ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਅਸੀਂ ਇਸ ਟਾਈਮ ਖੜ੍ਹੇ ਹਾਂ ਭਲਾਨ ਬ੍ਰਿਜ ਦੇ ਉੱਤੇ। ਇਹ ਜਿਹੜਾ ਮੇਨ ਪੁਲ ਹੈ, ਜਿਹੜਾ ਜਿੰਦਵੜੀ ਤੋਂ ਹੋ ਕੇ ਭਲਾਨ ਨੂੰ ਜੋੜਦਾ ਹੈ, ਬੇਲਿਆਂ ਨੂੰ ਜੋੜਦਾ ਹੈ। ਆਪ ਸਭ ਨੂੰ ਬੇਨਤੀ ਹੈ ਕਿ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਭਲਾਨ ਪੁਲ ਦੇ ਉੱਤੇ ਜਿਹੜਾ ਪਾਣੀ ਵੱਜ ਰਿਹਾ ਹੈ। ਭਾਖੜੇ ਦੇ ਵਿੱਚ ਪਾਣੀ ਦੀ ਆਮਦ ਵੱਧ ਹੋਣ ਦੇ ਕਾਰਨ ਪਾਣੀ ਜਿਹੜਾ ਪਿੱਛੋਂ ਛੱਡਿਆ ਗਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਪਾਣੀ ਛੱਡਣੇ ਦੇ ਆਸਾਰ ਹੈ। ਕਿਰਪਾ ਕਰਕੇ ਆਪ ਸਭ ਨੂੰ ਬੇਨਤੀ ਹੈ, ਅਤੀ ਜ਼ਰੂਰੀ ਕੰਮ ਦੇ ਲਈ ਹੀ ਘਰੋਂ ਬਾਹਰ ਨਿਕਲਿਆ ਜਾਵੇ, ਕਿਸੇ ਐਮਰਜੈਂਸੀ ਦੇ ਲਈ ਹੀ ਬਾਹਰੋਂ ਨਿਕਲਿਆ ਜਾਵੇ। ਤੇ ਇੱਕ ਅਪੀਲ ਹੋਰ ਹੈ ਤੇ ਇਸ ਪੁਲ ਦੇ ਉੱਤੇ ਹੋ ਸਕੇ ਜਿੰਨਾ ਵੀ ਹੈ ਸਿਰਫ ਐਮਰਜੈਂਸੀ ਦੇ ਲਈ ਫੋਰ ਵੀਲਰ ਦੀ ਵਰਤੋਂ ਕੀਤੀ ਜਾਵੇ। ਕਿਰਪਾ ਕਰਕੇ ਫੋਰ ਵੀਲਰ ਇੱਥੋਂ ਅਵਾਇਡ ਕੀਤੇ ਜਾਣ। ਜਿਸ ਹਿਸਾਬ ਨਾਲ ਪੁਲ ਦੇ ਉੱਤੇ ਪਾਣੀ ਵੱਜ ਰਿਹਾ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ ਜਾਨੀ ਤੇ ਮਾਲੀ। ਆਪ ਸਭ ਨੂੰ ਬੇਨਤੀ ਹੈ, ਕਿਰਪਾ ਕਰਕੇ ਅਤੀ ਜ਼ਰੂਰੀ ਕੰਮ ਦੇ ਲਈ ਹੀ ਘਰੋਂ ਬਾਹਰ ਨਿਕਲਿਆ ਜਾਵੇ। ਵਾਰ-ਵਾਰ ਬੇਨਤੀ ਹੈ। ਅੱਜ ਲਗਭਗ 12:30 ਦਾ ਸਮੇਂ ਹੈ ਤੇ 4 ਸਤੰਬਰ। ਤੁਹਾਨੂੰ ਵਾਰ-ਵਾਰ ਬੇਨਤੀ ਹੈ ਵੀ ਜਿਹੜੇ ਹਾਲਾਤ ਹੈ ਉਹਦੇ ਵਿੱਚ ਜਿਹੜਾ ਅੱਜ ਪਾਣੀ ਹੈ ਛੱਡਿਆ ਗਿਆ ਹੈ ਪਹਿਲਾਂ ਨਾਲੋਂ ਜ਼ਿਆਦਾ, ਤੇ ਇਸ ਟਾਈਮ ਜਿਹੜਾ ਪਾਣੀ ਹੈ ਦਰਿਆ ਦੇ ਉੱਪਰ ਵੱਜ ਰਿਹਾ ਹੈ, ਆਪਣਾ ਜਿਹੜਾ ਪੁਲ ਹੈ ਉਹਦੇ ਨਾਲ ਵੱਜ ਰਿਹਾ ਹੈ। ਕਿਰਪਾ ਕਰਕੇ ਹੋ ਸਕੇ ਤਾਂ ਇਸ ਪੁਲ ਤੋਂ ਜਾਣੇ ਦੇ ਲਈ ਵੱਧ ਤੋਂ ਵੱਧ ਇਹਨੂੰ ਅਵੋਇਡ ਕੀਤਾ ਜਾਵੇ, ਆਪਣੇ ਘਰਾਂ ਦੇ ਵਿੱਚ ਰਿਹਾ ਜਾਵੇ, ਸਿਰਫ ਐਮਰਜੈਂਸੀ ਦੇ ਲਈ ਹੀ ਨਿਕਲਿਆ ਜਾਵੇ। ਠੀਕ ਹੈ ਜੀ, ਇਹੀ ਆਪਣੇ ਪਰਿਵਾਰ ਨੂੰ ਵੀ ਆਪਣੇ ਘਰ ਦੇ ਵਿੱਚ ਰੱਖੋ ਤੇ ਬੱਚਿਆਂ ਦੀ ਵੀ ਸਾਂਭ ਸੰਭਾਲ ਰੱਖੋ। ਇੱਕ ਵਾਰੀ ਹੱਥ ਜੋੜ ਕੇ ਆਪ ਨੂੰ ਬੇਨਤੀ ਹੈ, ਟੀਮ ਸਰਦਾਰ ਹਰਜੋਤ ਸਿੰਘ ਬੈਂਸ ਖੁਦ ਹਲਕੇ ਦੇ ਵਿੱਚ ਵਿਚਰੇ ਹੋਏ ਆ, ਕਿਸੇ ਤਰ੍ਹਾਂ ਦੀ ਕੋਈ ਐਮਰਜੈਂਸੀ ਆਉਂਦੀ ਹੈ ਉਹਨਾਂ ਦੇ ਧਿਆਨ ਦੇ ਵਿੱਚ ਲਿਆਈ ਜਾਵੇ, ਉਹਨਾਂ ਦੀ ਟੀਮ ਦੇ ਧਿਆਨ ਦੇ ਵਿੱਚ ਲਿਆਈ ਜਾਵੇ। ਹਰ ਤਰ੍ਹਾਂ ਦੀ ਸਹੂਲਤ ਹੈ ਆਪ ਜੀ ਦੇ ਤੱਕ ਪਹੁੰਚਦੀ ਕੀਤੀ ਜਾਵੇਗੀ। ਪ੍ਰਸ਼ਾਸਨ ਹਰ ਸਮੇਂ, ਚਾਹੇ ਉਹ ਰਾਸ਼ਨ, ਚਾਹੇ ਮੈਡੀਕਲ ਫੈਸਿਲਿਟੀ ਹੈ ਜਾਂ ਕਿਸੇ ਹੋਰ ਤਰ੍ਹਾਂ ਦੀ ਫੈਸਿਲਿਟੀ ਹੈ, ਆਪ ਜੀ ਨੂੰ ਪ੍ਰੋਵਾਈਡ ਕਰਾ ਰਹੀ ਹੈ। ਬਹੁਤ ਬਹੁਤ ਧੰਨਵਾਦ ਜੀ।